ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਜੀ, ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ ਰੱਖੇ ਤੇ ਨਵੀਂ ਸਵੇਰ ਦੇ ਨਾਲ ਸਾਰਿਆਂ ਨੂੰ ਬਾਬਾ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਨੂੰ ਬਾਬਾ ਤਰੱਕੀਆਂ ਬਖਸ਼ੇ। ਨਵੀਂ ਸਵੇਰ ਹੋ ਗਈ ਤੇ ਨਵੀਂ ਸਵੇਰ ਦੇ ਨਾਲ ਲੱਗਿਆ ਨਵੇਂ ਦਿਨ ਦੀ ਸ਼ੁਰੂਆਤ ਕਰਨ। ਸ਼ੁਰੂ ਕਰਨ ਲੱਗੇ ਆਪਾਂ ਆਪਣਾ ਅੱਜ ਦਾ ਵਲੌਗ। ਤੇ ਵਲੌਗ ਆਪਣਾ ਵਧੀਆ ਲੱਗਦਾ ਹੁੰਦਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਹ ਨਵੀਂ ਸਵੇਰ ਦੇ ਨਾਲ ਉੱਠਣ ਲੱਗੇ ਤਾਂ ਦੇਖਿਆ ਤਾਂ ਗੱਡੀ ਪੈਂਚਰ ਹੋਈ ਪਈ ਸੀ ਤੇ ਦੇਖਦੇ ਹੀ ਹੋ ਗਿਆ ਮੂਡ ਖਰਾਬ। ਤੇ ਹੁਣ ਲੱਗੇ ਆਪਾਂ ਗੱਡੀ ਦਾ ਟਾਇਰ ਬਦਲਣ। ਦੇਖ ਲਓ ਜੀ, ਹੋਇਆ ਪਿਆ ਟਾਇਰ ਪੈਂਚਰ। ਤੇ ਹੁਣ ਸਟਿੱਪਣੀ ਲਾਹ ਕੇ ਤੇ ਫੇਰ ਕਰਦੇ ਆਂ ਟਾਇਰ ਚੇਂਜ ਤੇ ਨਾਲੇ ਧੋਣੀ ਆ ਗੱਡੀ। ਲੱਗੇ ਹੁਣ ਕਰਨ, ਖੋਲ੍ਹ ਲਈ ਬਾਰੀ, ਖੋਲ੍ਹ ਕੇ ਬਾਰੀ ਤੇ ਹੁਣ ਕੱਢਦੇ ਆਂ ਵਿੱਚੋਂ ਸਮਾਨਾ, ਜੈਕ ਰਾਡ ਪਾਨਾ। ਲੱਗੇ ਹੁਣ ਕੱਢਣਾ ਇਹਦੇ ਵਿੱਚੋਂ, ਟੂਲ ਦੇ ਵਿੱਚੋਂ ਸਮਾਨਾ, ਜੈਕ ਰਾਡ ਪਾਨਾ। ਆਹ ਪਿਆ ਇਹਦੇ ਵਿੱਚ ਸਮਾਨਾ ਆਪਣਾ, ਇਹਦੇ ਵਿੱਚੋਂ ਕੱਢ ਲਿਆ ਸਮਾਨ। ਹੁਣ ਵਧਦੇ ਆਂ ਟਾਇਰ ਵੱਲ। ਆਹ ਲਾਹੁਣ ਲੱਗੇ ਆਂ ਸਟਿੱਪਣੀ, ਪਾ ਲਈ ਰਾਡ ਤੇ ਸਟਿੱਪਣੀ ਕਰਨ ਲੱਗੇ ਆਂ ਥੱਲੇ। ਲਓ ਜੀ, ਹੁਣ ਲੱਗ ਪਈ ਸਟਿੱਪਣੀ ਥੱਲੇ। ਫੇਰ ਕਰਦੇ ਆਂ ਕੋਈ ਅੱਗੇ ਦਾ ਪ੍ਰੋਸੈਸ ਸ਼ੁਰੂ। ਆਉਣ ਲੱਗ ਪਈ ਸਟਿੱਪਣੀ ਥੱਲੇ, ਕਰ ਲਈ ਸਟਿੱਪਣੀ ਥੱਲੇ। ਸਟਿੱਪਣੀ ਹਜੇ ਆਈ ਨਹੀਂ ਸੀ ਥੱਲੇ, ਅੜ ਗਈ ਸੀਗੀ। ਤੇ ਆਹ ਹੁਣ ਆਉਣ ਲੱਗ ਪਈ ਸਟਿੱਪਣੀ ਥੱਲੇ। ਆਹ ਲੱਗ ਪਈ ਆਉਣ ਹੌਲੀ ਹੌਲੀ ਥੱਲੇ ਸਟਿੱਪਣੀ। ਇਹ ਜੈਕ ਅੜ ਗਿਆ, ਇਹਦੀ ਤਾਰ ਜਿਹੀ ਅੜ ਜਾਂਦੀ ਹੈ ਕਈ ਵਾਰ, ਹੌਲੀ ਹੌਲੀ ਥੱਲੇ ਆਉਂਦੀ ਹੈ। ਫਿਰ ਆ ਗਈ ਸਟਿੱਪਣੀ ਥੱਲੇ ਹੌਲੀ ਹੌਲੀ। ਫਿਰ ਕਰਦੇ ਆ ਅੱਗੇ ਦਾ ਪ੍ਰੋਸੈਸ ਸ਼ੁਰੂ। ਸਟਿੱਪਣੀ ਲਾਹ ਕੇ, ਆਹ ਲਾਹ ਲਈ ਆਪਾਂ ਸਟਿੱਪਣੀ ਥੱਲੇ, ਕੱਢ ਲਿਆ ਜੈਕ। ਹੁਣ ਜੈਕ ਲਾਉਣ ਲੱਗੇ ਆਂ ਥੱਲੇ ਵੜ ਕੇ ਜੈਕ। ਆਹ ਲਈ ਧਰ ਲਿਆ ਆਪਾਂ ਥੱਲੇ ਜੈਕ। ਹੁਣ ਚੱਕਣ ਦੀ ਕਰ ਲਈ ਸ਼ੁਰੂ, ਲੱਗ ਪਿਆ ਸ਼ੁਰੂ ਕਰਨ ਜੈਕ। ਆਹ ਕਰਤਾ ਆਪਾਂ ਤਾਂਹ ਨੂੰ ਚੱਕਣਾ ਸ਼ੁਰੂ ਜੈਕ। ਹੁਣ ਚੱਕਾਂਗੇ ਟਾਇਰ, ਲਾਵਾਂਗੇ ਟਾਇਰ। ਚੱਕਤਾ ਜੀ ਜੈਕ ਹੱਥ ਨਾਲ ਹੀ ਕੁਛ ਤਾਂ, ਫਿਰ ਆਪਾਂ ਚੱਕਦੇ ਆਂ ਰਾਡ ਨਾਲ। ਆਹ ਹੁਣ ਪਾਉਣੇ ਆ ਰਾਡ, ਪਾਉਣ ਲੱਗੇ ਆਂ। ਆਹ ਕਰਨ ਲੱਗੇ ਆਪਾਂ ਨਾਟ ਢਿੱਲੇ, ਨਾਟ ਕਰਤੇ ਆਪਾਂ ਢਿੱਲੇ। ਹੁਣ ਚੱਕਣ ਲੱਗੇ ਆਪਾਂ ਜੈਕ।
ਜੈਕ ਚੱਕਣਾ ਕਰ ਲਿਆ ਆਪਾਂ ਸ਼ੁਰੂ, ਟਾਇਰ ਹੋ ਗਿਆ ਤਾਂਹ ਕੁਛ। ਲੈ ਜੀ, ਹੁਣ ਖੋਲ੍ਹ ਲਿਆ ਆਪਾਂ ਨਾਟ, ਲੱਗੇ ਆਂ ਬਦਲਣ ਸਟਿੱਪਣੀ। ਪਹਿਲਾਂ ਢਿੱਲੇ ਕਰਤੇ ਸੀ, ਹੁਣ ਜਮਾਂ ਖੋਲ੍ਹ ਦਿੰਨੇ ਆਂ। ਹੁਣ ਲਾਹੁਣ ਲੱਗੇ ਆਂ ਸਟਿੱਪਣੀ, ਲਾਹ ਕੇ, ਖੋਲ੍ਹ ਕੇ ਨਾਟ, ਲਾਹੁਣ ਲੱਗੇ ਆਂ ਸਟਿੱਪਣੀ। ਲੈ ਜੀ, ਹੋ ਗਏ ਆਪਣੇ ਨਾਟ ਗੱਡੀ ਦੇ ਢਿੱਲੇ ਟਾਇਰ ਦੇ। ਤੇ ਫੇਰ ਆਪਾਂ ਸ਼ੁਰੂ ਕਰਦੇ ਆਂ ਟਾਇਰ ਲਾਉਣਾ। ਕਰ ਲਏ, ਕੁਛ ਤਾਂ ਹੋ ਗਏ, ਕੁਛ ਥੋੜ੍ਹੇ ਜਿਹੇ ਟਾਈਟ ਹੋ ਜਾਂਦੇ ਆ ਜੀ, ਨਾਟ ਟਾਈਟ ਹੋ ਜਾਂਦੇ ਆ। ਕੁਛ ਤਾਂ ਹੋ ਜਾਂਦੇ ਹੱਥ ਨਾਲ ਹੀ ਢਿੱਲੇ, ਕੁਛ ਥੋੜ੍ਹੇ ਅੜ ਜਾਂਦੇ ਆ, ਨਾਟ ਟਾਈਟ ਹੋ ਜਾਂਦੇ ਆ, ਕਈ ਵਾਰ ਸੁੱਕੇ ਹੋ ਜਾਂਦੇ ਆ ਨਾ, ਉਹਦਾ ਕਰਕੇ ਢਿੱਲੇ ਨਹੀਂ ਹੁੰਦੇ ਛੇਤੀ। ਆਹ ਲਾਉਣ ਲੱਗੇ ਆਪਾਂ ਹੁਣ ਸਟਿੱਪਣੀ। ਆਹ ਹੁਣ ਆਪਾਂ ਚੜ੍ਹਾਉਣ ਲੱਗੇ ਆਂ ਸਟਿੱਪਣੀ। ਲੈ ਜੀ, ਆਪਾਂ ਚੱਕ ਲਈ ਰਾਡ, ਰਾਡ ਦੇ ਨਾਲ ਲਾਉਣ ਲੱਗੇ ਆਂ ਸਟਿੱਪਣੀ। ਚੱਕੋ ਜੀ, ਆਪਾਂ ਚੱਕਤੀ ਰਾਡ, ਇਹ ਰਾਡ ਨਾਲ ਚੱਕਤਾ ਤਾਂਹ। ਲੈ ਜੀ, ਚੜ੍ਹ ਗਿਆ ਟਾਇਰ। 1 ਮਿੰਟ ਦਾ ਕੰਮ ਸੀ, ਔਖਾ ਬਾਹਲਾ ਲੱਗਦਾ ਸੀ ਸਵੇਰੇ ਸਵੇਰੇ। ਹੁਣ ਲਾਉਣ ਲੱਗੇ ਆਂ ਨਾਟ, ਕੱਸਣ ਲੱਗੇ ਆਂ ਨਾਟ। ਲਓ ਜੀ, ਦੋ ਕੱਸਤੇ ਨਾਟ ਆਪਾਂ, ਸ਼ੁਰੂ ਕਰਤੇ ਨਾਟ ਲਾਉਣੇ, ਦੋ ਕੱਸਤੇ। ਆਪਾਂ ਨਾਟ ਕੱਸਣ, ਦੋ ਨਾਟ ਕੱਸਤੇ ਫੁੱਲ ਪਾਨੇ ਨਾਲ ਹੀ, ਫੁੱਲ ਕੱਸਤੇ ਨਾਟ। ਤੇ ਹੁਣ ਕਰਦੇ ਆਂ ਅੱਗੇ। ਨਾਟ ਕਰਤੇ ਪੂਰੇ ਟਾਈਟ ਕਰਤੇ, ਦੋ ਨਾਟ ਪੂਰੇ ਟਾਈਟ ਕਰ ਦਿੱਤੇ ਆ। ਸਾਰੇ ਨਾਟ ਕਰਤੇ ਟਾਈਟ, ਗੱਡੀ ਹੋ ਗਈ ਓਕੇ। ਤੇ ਹੁਣ ਜੈਕ ਰਾਡ ਪਾਨਾ ਆਪਦੇ ਥਾਂ ਤੇ ਚੱਲਿਆ, ਆਪਦੀ ਜਗ੍ਹਾ ਤੇ ਲੱਗਿਆ ਬਹਿਣ। ਫੇਰ ਇਹਨੂੰ ਕਰਤਾ ਸ਼ੁਰੂ। ਤੇ ਹੁਣ ਆਪਾਂ ਨਹਾ ਕੇ ਹੋ ਗਏ ਸਟੈਂਡ ਤੇ ਜਾਣ ਲਈ ਤਿਆਰ, ਤਿਆਰੋ ਬਰ ਤਿਆਰ, ਨਹਾ ਧੋ ਕੇ ਆਪਦਾ ਹੋ ਗਏ ਓਕੇ ਰੈਡੀ। ਚੱਲੇ ਆਪਾਂ ਸਟੈਂਡ ਤੇ, ਫਿਰ ਅੱਗੇ ਚੱਲਦੇ ਹੀ ਆਪਾਂ ਸਟੈਂਡ ਤੇ, ਮਿਲਦੇ ਆਂ ਅੱਗੇ ਸਟੈਂਡ ਤੇ। ਆ ਜੀ, ਨਹਾ ਨੂਹ ਕੇ ਆਪਾਂ ਚੱਲੇ ਆਂ ਗੱਡੀ ਦੇ ਕੋਲ, ਆ ਗਏ ਗੱਡੀ ਦੇ ਆਪਾਂ ਕੋਲੇ। ਨਹਾ ਨੂਹ ਕੇ ਤੇ ਗੱਡੀ ਕਰਨ ਲੱਗੇ ਆਪਾਂ ਸਟਾਰਟ। ਗੱਡੀ ਆਪਾਂ ਕਰ ਲਈ ਸਟਾਰਟ। ਨਹਾ ਨੂਹ ਕੇ ਆ ਕੇ ਆਪਾਂ ਹੁਣ ਕਰਨ ਲੱਗਿਆ, ਟੇਕ ਲਿਆ ਮੱਥਾ, ਤੋਰਨ ਲੱਗੇ ਆਂ ਗੱਡੀ। ਆਪਾਂ ਕਰਨ ਲੱਗ ਪਏ ਗੱਡੀ ਬੈਕ। ਗੱਡੀ ਜਾਣ ਲੱਗ ਪਈ ਆਪਣੀ ਗਲੀ ਦੇ ਵਿੱਚੋਂ ਬੈਕ। ਘਰ ਦੇ ਇੱਧਰਲੇ ਪਾਸੇ ਆਪਣਾ ਘਰ ਆ, ਆਪਾਂ ਗੁਆਂਢੀਆਂ ਦੇ ਘਰੇ ਲਾਉਣੇ ਆ ਗੱਡੀ। ਲੱਗ ਪਿਆ ਆਪਣੀ ਗਲੀ ਦੇ ਵਿੱਚ ਬੈਕ ਕਰਨ ਗੱਡੀ। ਹੌਲੀ ਹੌਲੀ ਹੋਈ ਜਾਂਦੀ ਹੈ ਬੈਕ। ਗਲੀ ਦੇ ਵਿੱਚ ਥਾਂ ਹੈ ਪੂਰਾ ਪੂਰਾ। ਗਲੀ ਦੇ ਵਿੱਚ ਲੱਗਿਆ ਕਰਨ ਬੈਕ, ਹੋਣ ਲੱਗਿਆ ਥਾਂ ਪੂਰਾ ਪੂਰਾ। ਪੂਰੀ ਪੂਰੀ ਗੱਡੀ ਮੁੜਦੀ ਹੈ ਜੀ। ਜੇ ਚੱਕ ਕੇ ਮੋੜੀਏ ਤਾਂ ਗੱਡੀ ਵਧੀਆ। ਆਹ ਆਪਾਂ ਚੱਲ ਪਏ ਜੀ, ਆ ਗਏ ਆਪਣੇ ਵੱਡੇ ਰੋਡ ਤੇ, ਚੱਲ ਪਏ ਆਪਾਂ ਸਟੈਂਡ ਵੱਲ ਨੂੰ। ਆ ਗਏ ਸੀ ਆਪਾਂ ਵੱਡੇ ਰੋਡ ਤੇ। ਆ ਬਸ ਆਪਣੇ ਪਿੰਡ ਦੇ ਕੋਲ ਹੀ ਆ, ਨਾਲ ਹੀ ਆਪਣਾ ਪਿੰਡ 2.5 ਕਿਲੋਮੀਟਰ ਵਾਟ ਤੇ ਆ, ਨਾਲ ਹੀ ਆ। ਆਪਾਂ ਵਧ ਪਏ ਸਟੈਂਡ ਵੱਲ ਨੂੰ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਆਹ ਸਟੈਂਡ ਤੇ ਵਿਹਲੇ ਬੈਠਿਆਂ ਦਾ ਟਾਈਮ ਪਾਸ ਨਹੀਂ ਹੁੰਦਾ, ਲੱਗ ਪਏ ਚੌੜ ਚੌੜ ਚ ਖੇਡਣ ਤਾਸ਼। ਆਹ ਖੇਡੀ ਜਾਂਦੇ ਸੀਗੇ ਤਾਸ਼, ਹੌਲੀ ਹੌਲੀ ਕਰੀ ਜਾਂਦੇ ਮਨੋਰੰਜਨ।
ਓਏ ਭਰਾਵਾ, ਮੈਂ ਤਾਂ ਐਡੀਟਿੰਗ ਕਰੀ ਜਾਂਦਾ।
ਤਾਸ਼ ਹੈ ਤਾਂ ਤਾਸ਼ ਖੇਡਦਾ ਨਹੀਂ, ਇਹ ਤਾਂ ਤਾਸ਼ ਦਾ ਇਕੱਲਾ ਸਵਾਦ ਹੀ ਲੈਂਦਾ।
ਓਏ ਜੇ ਵੀਡੀਓ ਆ ਗਈ, ਜਿਵੇਂ ਮਰਜ਼ੀ ਕਰ ਲਈਂ।
ਤਾਸ਼ ਵੇਖ ਲਈ, ਖੇਡ ਲਈ।
ਮੈਂ ਕਿਹਾ ਜਿਵੇਂ ਮਰਜ਼ੀ ਕਰ ਲਈਂ ਤੂੰ।
ਵੈਸੇ ਤਾਂ ਇਕੱਲੇ ਸਵਾਦ ਲੈਣ ਵਾਲਾ।
ਓ ਨਹੀਂ ਭਰਾਵਾ, ਨਹੀਂ, ਨਹੀਂ।
ਇਹ ਮੁੰਡਾ ਤਾਸ਼ ਨਹੀਂ ਖੇਡਦਾ। ਤਾਸ਼ ਤਾਂ ਇੱਧਰ ਖੇਡੀ ਜਾਂਦੇ ਸੀਗੇ। ਇਹ ਖੇਡੀ ਜਾਂਦੇ ਭਾਬੀ ਦਿਓਰ। ਆ ਜਾਓ ਵੀ ਕਹਿੰਦੇ ਭਾਬੀ ਬਣਨਾ, ਜਿਹੜੇ ਜਿਹੜੇ ਨੇ ਭਾਬੀ ਬਣਨਾ, ਕਹਿੰਦੇ ਆ ਜਾਓ ਤਾਸ਼ ਦੇ ਨੇੜੇ। ਆਪਾਂ ਫੇਰ ਖੇਡਦੇ ਆਂ ਕਹਿੰਦੇ ਭਾਬੀ ਦਿਓਰ। ਤਾਸ਼ ਦੇ ਆ ਜਾਓ ਨੇੜੇ, ਜਿਹੜੇ ਜਿਹੜੇ ਨੇ ਬਣਨਾ ਭਾਬੀ ਦਿਓਰ, ਆ ਜਾਓ ਨੇੜੇ ਨੇੜੇ। ਆਹ ਦੋ ਮੁੰਡਿਆਂ ਦੇ ਵਿੱਚ ਬਾਜੀ ਹੋ ਗਈ, ਕਹਿੰਦੇ ਅਸੀਂ ਖੇਡਦੇ ਆਂ ਭਾਬੀ ਦਿਓਰ, ਅਸੀਂ ਕੱਢਦੇ ਆਂ ਕਹਿੰਦੇ ਅੜਿੱਕੇ, ਨਾਲੇ ਭਾਬੀ ਦਿਓਰ ਆ, ਨਾਲੇ ਡੰਡ ਬੈਠਕਾਂ ਮਰਾਉਣ। ਭਾਬੀ ਦਿਓਰ ਵੀ ਬਣਨਾ ਤੇ ਡੰਡ ਬੈਠਕਾਂ ਵੀ, ਜਿਹੜੇ ਦੇ ਸਿਰ ਬਾਜੀ ਹੋ ਗਈ, ਉਹਦੇ ਤੋਂ ਡੰਡ ਬੈਠਕਾਂ ਮਰਾਉਣੀਆਂ। ਆ ਗਏ ਸੀ ਬਾਈ ਸੂਆ ਕੱਢਣ ਵਾਲੇ। ਅੱਜ ਪਾਣੀ ਬੰਦ ਸੀਗਾ, ਇਹ ਬਾਈ ਆ ਗਏ ਸੂਆ ਕੱਢਣ। ਇੱਥੇ ਅਸੀਂ ਬੈਠੇ ਸੀਗੇ ਤੇ ਮੈਂ ਕਿਹਾ ਚੱਲ ਬੈਠੇ ਬੈਠੇ ਇਹਨਾਂ ਦੇ ਬਾਈਆਂ ਦੀ ਵੀ ਵੀਡੀਓ ਬਣਾ ਲਈਏ। ਲੱਗੇ ਪਏ ਵਿਚਾਰੇ ਕੱਢਣ, ਕੰਘਿਆਂ ਨਾਲ ਮਾਰੀ ਜਾਂਦੇ ਆ ਮੱਥਾ। ਬਹੁਤ ਔਖਾ ਯਾਰ ਐਂ ਬਾਈ, ਲੱਗੇ ਪਏ ਵਿਚਾਰੇ ਹੌਲੀ ਹੌਲੀ।
ਆ ਬੈਠੇ ਆਸੇ ਪਾਸੇ ਬੈਠ ਕੇ, ਆਪਾਂ ਵੀ ਬੈਠ ਕੇ ਸਵਾਦ ਲਈ ਜਾਂਦੇ ਆ ਤਾਸ਼ ਦਾ। ਆ ਬੈਠੇ ਆਪਾਂ ਸਾਈਡ ਤੇ ਹੋਏ ਤੇ ਆ ਲੱਗੇ ਬਾਈ ਵਰਗੇ ਕੱਢਣ, ਵਿਚਾਰੇ ਲੱਗੇ ਪਏ ਆ ਕੱਢਣ, ਹੌਲੀ ਹੌਲੀ ਕੱਢੀ ਜਾਂਦੇ ਆ, ਮਾਰੀ ਜਾਂਦੇ ਆ ਮੱਥਾ ਵਿਚਾਰੇ। ਆ ਬੈਠੇ ਆ, ਆ ਲੱਗੇ ਪਏ ਆ ਮੁੰਡਿਆਂ ਦੇ ਵਿੱਚ ਸਿਰ ਧੜ ਦੀ ਬਾਜੀ ਲੱਗੀ ਪਈ ਆ ਪੂਰੀ, ਲੱਗੇ ਪਏ ਵਿਚਾਰੇ। ਇੱਥੇ ਸੂਏ ਦੇ ਵਿੱਚ ਸਾਡੇ ਇੱਥੇ ਸੱਪ ਵੀ ਰਹਿੰਦਾ ਹੈਗਾ। ਆਹ ਖੜੀਆਂ ਆਪਣੀਆਂ ਗੱਡੀਆਂ ਸਾਰੀਆਂ।